Tiwana Radio ਦੇ ਸਤਿਕਾਰਯੋਗ ਸਰੋਤੇ, ਆਪਣੇ ਨਾਲ ਐਡਵੋਕੇਟ ਰਾਜਨ ਸੈਣੀ ਸਾਹਿਬ ਜੁੜੇ ਨੇ ਤੇ ਅੱਜ ਦੀ ਇਹਨਾਂ ਦੀ ਕਵਿਤਾ "ਦਿਲ ਮਾਂਗੇ ਮੋਰ"। ਸਵਾਗਤ ਸੈਣੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਟਿਵਾਣਾ ਸਾਹਿਬ, ਸਤਿ ਸ਼੍ਰੀ ਅਕਾਲ ਜੀ ਤੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਜੀ।
ਅੱਜ ਦੀ ਮੇਰੀ ਕਵਿਤਾ ਹੈ ਜੀ "ਦਿਲ ਮਾਂਗੇ ਮੋਰ"।
ਜੀ।
ਹਾਂਜੀ। ਆਟਾ ਦਾਲ ਤਾਂ ਮੁਫਤ ਹੈ, ਵੋਟਾਂ ਵੇਲੇ ਕੀ ਦੇਣਾ ਹੈ ਹੋਰ? ਵਿਹਲੀ ਜਨਤਾ ਫਿਰ ਵੀ ਕਹਿੰਦੀ, ਇਹ ਦਿਲ ਮਾਂਗੇ ਮੋਰ। 300 ਯੂਨਿਟ ਬਿਜਲੀ ਮੁਫਤ ਕਰਾ ਲਏ, ਘਰਾਂ 'ਚ 2-2 ਮੀਟਰ ਲਾ ਲਏ, ਰੀਡਿੰਗ ਵਧੀ ਤਾਂ ਕੁੰਡੀ ਲਾ ਲੈ, ਬੁਲਟ ਲੈ ਲਿਆ ਨਵਾਂ ਨਕੋਰ, ਭੋਲੀ ਜਨਤਾ ਫਿਰ ਵੀ ਕਹਿੰਦੀ, ਇਹ ਦਿਲ ਮਾਂਗੇ ਮੋਰ। ਬਿਨਾਂ ਗਰੰਟੀ ਕਰਜ਼ਾ ਲੈ ਲਿਆ, ਬੈਂਕ ਨੂੰ ਮੱਝਾਂ ਵਾਸਤੇ ਕਹਿ ਲਿਆ, ਸ਼ੈੱਡ ਲਈ ਕੇਂਦਰ ਤੋਂ ਮੰਗ ਲਏ ਹੋਰ, ਭੋਲੀ ਜਨਤਾ ਫਿਰ ਵੀ ਕਹਿੰਦੀ, ਇਹ ਦਿਲ ਮਾਂਗੇ ਮੋਰ। ਪੰਚਾਇਤੀ ਜਗ੍ਹਾ ਮੱਲ ਕੇ ਬਹਿ ਗਏ, ਸਿਸਟਮਾਂ ਵਾਲੇ ਮਹਿਲ ਵੀ ਪੈ ਗਏ, ਦੋ ਚਾਰ ਹੋਟਲ ਬਣ ਜਾਣ ਹੋਰ, ਸ਼ਾਤਰ ਲੀਡਰ ਫਿਰ ਵੀ ਕਹਿੰਦੇ, ਇਹ ਦਿਲ ਮਾਂਗੇ ਮੋਰ। ਖੇਤਾਂ ਦੇ ਵਿੱਚ ਮੋਟਰ ਲਾਈ, ਵੱਡੇ ਜ਼ਿਮੀਂਦਾਰ ਕਰਨ ਅਪਲਾਈ, ਬਿਜਲੀ 8 ਘੰਟੇ ਮੁਫਤ ਸਪਲਾਈ, ਪਾਣੀ ਵੇਚਦੇ ਵੱਡੇ ਕਰਾ ਲਏ ਬੋਰ, ਵਿਹਲੜ ਜਨਤਾ ਫਿਰ ਵੀ ਕਹਿੰਦੀ, ਇਹ ਦਿਲ ਮਾਂਗੇ ਮੋਰ। ਪੂਰੇ ਪਿੰਡ ਨੂੰ ਅੱਗੇ ਲਾਇਆ, ਕੇਸਾਂ ਦਾ ਸੀ ਜਾਲ ਵਿਛਾਇਆ, ਮੁਫਤ ਕਾਨੂੰਨੀ ਸਹਾਇਤਾ ਲੈ ਕੇ ਗੋਰਖ ਧੰਦੇ ਕਰਦੇ ਨੇ ਕਈ ਹੋਰ, ਸ਼ਾਤਰ ਜਨਤਾ ਫਿਰ ਵੀ ਕਹਿੰਦੀ, ਇਹ ਦਿਲ ਮਾਂਗੇ ਮੋਰ। ਜੇਕਰ ਬੀਬੀਓ ਕੰਮ ਤੇ ਜਾਣਾ, ਸ਼ਹਿਰ ਤੋਂ ਨਵਾਂ ਸੂਟ ਸਵਾਉਣਾ, ਮੁਫਤ ਦੇ ਵਿੱਚ ਹੁਣ ਆਣਾ ਜਾਣਾ, ਆਧਾਰ ਕਾਰਡ ਨਾਲ ਕੰਮ ਚਲਾਣਾ, ਰੋਡਵੇਜ਼ ਤੇ ਚੱਲਦਾ ਸਾਡਾ ਜ਼ੋਰ, ਸ਼ੌਕੀਨ ਬੀਬੀਆਂ ਫਿਰ ਵੀ ਕਹਿੰਦੀਆਂ, ਇਹ ਦਿਲ ਮਾਂਗੇ ਮੋਰ। ਜੇ ਟਿਵਾਣਾ ਜੀ ਤੁਸੀਂ ਤੀਰਥ ਜਾਣਾ, ਹਜ਼ੂਰ ਸਾਹਿਬ ਦਾ ਗੇੜਾ ਲਾਣਾ, ਦੇਹੀ ਗੰਗਾ ਇਸ਼ਨਾਨ ਕਰਾਣਾ, ਮੁਫਤ ਟ੍ਰੇਨਾਂ ਚੱਲਦੀਆਂ ਨਵੀਆਂ ਨਕੋਰ, ਧਰਮੀ ਜਨਤਾ ਫਿਰ ਵੀ ਕਹਿੰਦੀ, ਇਹ ਦਿਲ ਮਾਂਗੇ ਮੋਰ। ਕੌਮ ਸੀ ਜੋ ਇਹ ਲੰਗਰ ਲਾਉਂਦੀ, ਡੀਪੂ ਤੋਂ ਹੁਣ ਕਣਕ ਲਿਆਉਂਦੀ, ਕਰਜ਼ੇ ਚੁੱਕ ਕੇ ਟੌਰ ਬਣਾਉਂਦੀ, ਸਿਆਸਤ ਹਰਦਮ ਚੋਗਾ ਪਾਉਂਦੀ, ਲਾਲਚ ਦਿੰਦੀ ਹੋਰ, ਭੋਲੀ ਜਨਤਾ ਫਿਰ ਵੀ ਆਖੇ, ਇਹ ਦਿਲ ਮਾਂਗੇ ਮੋਰ। ਸੈਣੀ ਅਣਖਾਂ ਦੇ ਨਾਲ ਜੀ ਲੈ, ਆ ਉਸਤਾਦ ਸਿਕੰਦਰ ਨਾਲ ਬਹਿ ਕੇ ਪੀ ਲੈ, ਮੁਫਤ ਦੀਆਂ ਤੂੰ ਤਾਂਘਾਂ ਛੱਡ ਦੇ, ਮਿਹਨਤ ਕਰ ਲੈ ਹੋਰ, ਵਿਹਲੜ ਜਨਤਾ ਫਿਰ ਵੀ ਕਹਿੰਦੀ, ਇਹ ਦਿਲ ਮਾਂਗੇ ਮੋਰ, ਇਹ ਦਿਲ ਮਾਂਗੇ ਮੋਰ।
ਕਿਆ ਬਾਤ, ਕਿਆ ਬਾਤ! ਮਿਹਰਬਾਨੀ, ਮਿਹਰਬਾਨੀ ਐਡਵੋਕੇਟ ਰਾਜਨ ਸੈਣੀ ਸਾਹਿਬ ਜੁੜੇ ਸੀਗੇ। ਸੋ ਵਾਕਈ ਦਿਲ ਮਾਂਗੇ ਮੋਰ ਵਾਲੀ ਕਹਾਣੀ ਹੋਈ ਹੈ। ਸੋ ਇਸ ਦੌਰਾਨ ਰਾਜਨ ਸੈਣੀ ਸਾਹਿਬ ਦੀ ਇਹ ਤੁਕਬੰਦੀ ਬਾਕਮਾਲ ਹੈ ਤੇ ਅਸੀਂ ਕਈ ਵਾਰੀ ਬੇਸਬਰੇ ਹੋ ਜਾਂਦੇ ਹਾਂ ਸਿਸਟਮ ਤੋਂ। ਮੰਗਣ ਗਿਆ ਸੋ ਮਰ ਗਿਆ, ਮੰਗਣ ਮੂਲ ਨਾ ਜਾ, ਸਾਡਾ ਇਹ ਸਿਧਾਂਤ ਸੀ, ਪਰ ਅਸੀਂ ਕਿਸ ਪਾਸੇ ਨੂੰ ਤੁਰ ਪਏ ਹਾਂ। ਸਾਨੂੰ ਸਪੋਰਟ ਕੀਤਾ ਹੈ SS trucking ਤੋਂ ਸੁਖਜੀਤ ਸਿੰਘ ਸੰਧੂ ਰੁੜਕਾ ਕਲਾਂ ਵਾਲਿਆਂ ਨੇ, ਜਿਨ੍ਹਾਂ ਨੂੰ ਓਨਰ ਆਪਰੇਟਰਾਂ ਦੀ ਜ਼ਰੂਰਤ ਹੈ। ਵਧੀਆ ਕਿਰਾਏ ਭਾੜੇ ਨੇ, 2004 ਤੋਂ ਸ਼ਿਪਿੰਗ ਕੰਟੇਨਰ ਦਾ ਕਾਰੋਬਾਰ ਹੈ ਓਕਲੈਂਡ ਕੈਲੀਫੋਰਨੀਆ 'ਚ। ਤੁਸੀਂ ਸੰਪਰਕ ਕਰਨਾ SS trucking ਤੋਂ ਸੁਖਜੀਤ ਸਿੰਘ ਸੰਧੂ ਰੁੜਕਾ ਕਲਾਂ ਵਾਲਿਆਂ ਦਾ ਨੰਬਰ 510 750 3598, 5107503598 ਨੰਬਰ ਹੈ ਸੁਖਜੀਤ ਸਿੰਘ ਸੰਧੂ ਰੁੜਕਾ ਕਲਾਂ ਵਾਲਿਆਂ ਦਾ। ਇਸੇ ਤਰ੍ਹਾਂ ਸਾਨੂੰ ਸਪੋਰਟ ਕੀਤਾ ਹੈ ਬਲਵੀਰ ਸਿੰਘ ਸਮਾਨਪੁਰ ਪਰਿਵਾਰ ਨੇ, ਜਿਨ੍ਹਾਂ ਦੇ ਅਮਰੀਕਾ 'ਚ ਕਈ ਸਾਰੇ ਕਾਰੋਬਾਰ ਨੇ। ਵਾਸ਼ਿੰਗਟਨ ਦੇ ਵਿੱਚ ਹੈ ਇਹਨਾਂ ਦਾ Arlington fuel stop, 1801 Pioneer East Highway exit 208 ਤੇ। ਇਸ ਲੋਕੇਸ਼ਨ ਤੇ ਫ੍ਰੀ ਕਾਫੀ, ਈਮੇਲ ਫੈਕਸ ਕਰਨ ਦੀ ਸੁਵਿਧਾ ਤੇ ਟਰੱਕ ਪਾਰਕਿੰਗ ਫ੍ਰੀ ਹੈ। ਨਾਲ ਟਰੱਕਾਂ ਦਾ ਸਮਾਨ ਸਮੱਗਰੀ ਖਰੀਦ ਸਕਦੇ ਹੋ। ਦੂਜੀ ਲੋਕੇਸ਼ਨ ਕੈਲੀਫੋਰਨੀਆ 'ਚ ਲਾਸਟਲ ਟਰੈਵਲ ਸੈਂਟਰ, 14814 ਲੋਮਾ ਸਟਰੀਟ, ਲਾਸਟਲ, ਐਗਜ਼ਿਟ 278 ਤੇ। ਇਸ ਲੋਕੇਸ਼ਨ ਤੇ ਚਾਹ, ਸ਼ਾਵਰ, ਲਾਂਡਰੀ ਤੇ ਓਵਰਨਾਈਟ ਟਰੱਕ ਪਾਰਕਿੰਗ ਫ੍ਰੀ ਹੈ। ਨਾਲ ਲਿਕਰ ਸ਼ਾਪ ਹੈ, ਫ੍ਰੀ ਨਹੀਂ ਹੈ, ਸਦਉਪਯੋਗ ਕਰੋ। ਬਲਵੀਰ ਸਿੰਘ ਸਮਾਨਪੁਰ ਹੋਰਾਂ ਦੇ ਭਰਾ ਹਰਜਾਪ ਸਿੰਘ ਦਾ ਨੰਬਰ ਨੋਟ ਕਰ ਲਓ, 425 232 8413। ਸਤਨਾਮ ਸਿੰਘ ਪੰਨਵਾ ਸਾਹਿਬ।